NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਇਲਾਕੇ ਦੇ ਵਿੱਚ ਇੱਕ ਕਿਸਾਨ ਤੇ ਆੜ੍ਹਤੀਏ ਦਾ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜੇ ਫਾਰਮਾਂ ਦੇ ਲੈਣ ਦੇਣ ਨੂੰ ਲੈ ਕੇ ਵਿਵਾਦ ਆ ਜਿਹੜਾ ਵੱਧਦਾ ਜਾਂਦਾ ਸੀ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਅੱਜ ਦੋਵਾਂ ਧਿਰਾਂ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜੇ ਫਾਰਮਾਂ ਦੇ ਲੈਣ ਦੇਣ ਨੂੰ ਲੈ ਕੇ ਸਹਿਮਤੀ ਬਣ ਗਈ ਆ। ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿਸਾਨ ਦੇ ਹੱਕ ਵਿੱਚ 10 ਤਰੀਕ ਨੂੰ ਧਰਨਾ ਲਾਉਣ ਦਾ ਐਲਾਨ ਕੀਤਾ ਗਿਆ ਸੀ। ਹੁਣ ਇਹ ਮਸਲਾ ਠੰਡਾ ਹੋਣ ਦੇ ਕਾਰਨ ਇਹ ਜਿਹੜਾ ਲੱਗਣ ਵਾਲਾ ਧਰਨਾ ਵੀ ਮੁਲਤਵੀ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਕਿਸਾਨ ਲਖਵਿੰਦਰ ਸਿੰਘ, ਆੜ੍ਹਤੀਆ ਹਰਪ੍ਰੀਤ ਸਿੰਘ ਤੇ ਬਲਜਿੰਦਰ ਸਿੰਘ ਔਲਖ ਨੇ ਗੱਲਬਾਤ ਕਰਦਿਆਂ ਸਾਡੀ ਟੀਮ ਨਾਲ ਕੀ ਕਿਹਾ।
ਹਾਂਜੀ ਰਜਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ, ਜੋ ਕਿਸਾਨ ਤੇ ਆੜ੍ਹਤੀ ਦਾ ਮਸਲਾ ਸੀਗਾ ਠੰਡਾ ਹੋ ਗਿਆ?
ਹਾਂਜੀ, ਜਿਹੜਾ ਦੀਪ ਸਿੰਘ ਵਾਲੇ ਦੇ ਕਿਸਾਨ ਲਖਵਿੰਦਰ ਸਿੰਘ ਤੇ ਆੜਤੀ ਹਰਪ੍ਰੀਤ ਸਿੰਘ ਹੋਰਾਂ ਦਾ ਪਿੰਡੀ ਬਲੋਚਾਂ ਦਾ ਮਸਲਾ ਸੀ ਕਿ ਜੇ ਫਾਰਮ ਨਹੀਂ ਮਿਲੇ ਸੀ, ਫਸਲ ਦੀ ਅਦਾਇਗੀ ਦਾ ਮਸਲਾ ਸੀ ਤੇ ਖਾਲੀ ਚੈੱਕ ਸੀਗੀ। ਫਸਲ ਦੀ ਅਦਾਇਗੀ ਹੋ ਗਈ ਆ, ਜੇ ਫਾਰਮ ਬਣਾ ਕੇ ਦੇਣਗੇ ਇਹ, ਔਰ ਖਾਲੀ ਚੈੱਕ ਵੀ ਜਿਹੜੇ ਕਿਸਾਨ ਨੂੰ ਹੈਗੇ ਆ ਉਹ ਦੋ ਦਿੱਤੇ ਗਏ ਆ। ਉਹ ਲਿਖਤੀ ਸਮਝੌਤਾ ਕਿਰਤੀ ਕਿਸਾਨ ਯੂਨੀਅਨ ਤੇ ਆੜਤੀ ਐਸੋਸੀਏਸ਼ਨ ਵਿੱਚ ਜਿਹੜਾ ਹੋ ਗਿਆ ਤੇ ਜੋ ਕਿਸਾਨ ਦੀ ਹੱਕ ਰਸੀ ਸੀ ਉਹ ਅਸੀਂ ਜਿਹੜੀ ਹੈਗੀ ਆ ਉਹ ਕਰਵਾਤੀ ਹੈਗੀ ਆ। ਤੇ ਇਹਦੇ ਤੇ ਹਰਪ੍ਰੀਤ ਸਿੰਘ ਹੋਰੀ ਆੜਤੀ ਜਿਨ੍ਹਾਂ ਨਾਲ ਮਸਲਾ ਸੀਗਾ ਤੇ ਲਖਵਿੰਦਰ ਸਿੰਘ ਹੋਰੀ ਇਹ ਜਿਹੜੀ ਗੱਲ ਹੈਗੀ ਉਹ ਦੱਸ ਦਿੰਦੇ। ਉਸ ਤੋਂ ਬਾਅਦ ਜੇ ਕੋਈ ਤੁਹਾਡਾ ਸਵਾਲ ਆ ਤੁਸੀਂ ਸਾਨੂੰ ਕਰ ਸਕਦੇ।
ਹਾਂਜੀ ਹਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮਸਲਾ ਸੀ ਇਹ ਕਿਸ ਤਰ੍ਹਾਂ ਠੰਡਾ ਹੋਇਆ ਜੀ?
ਜੀ, ਇਹ ਆਪਣਾ ਕਿਰਤੀ ਕਿਸਾਨ ਯੂਨੀਅਨ ਤੇ ਆੜ੍ਹਤੀ ਐਸੋਸੀਏਸ਼ਨ ਨੇ ਰਲ ਕੇ ਜੀ ਮਸਲਾ ਹੱਲ ਕੀਤਾ। ਇਹਨਾਂ ਨੇ ਕੋਈ ਜਿਹੜੀ ਜੇ ਫਾਰਮ ਰਹਿ ਗਿਆ ਸੀ ਮਤਲਬ ਕਿਸੇ ਕਾਰਨ, ਉਹ ਅਸੀਂ ਇਹਨਾਂ ਨੂੰ ਕਿਹਾ ਵੀ ਇਹ ਦੁਬਾਰਾ ਬਣਾ ਦਿਆਂਗੇ, ਉਹ ਤੁਹਾਨੂੰ ਉਹਦਾ ਕਰ ਦਿਆਂਗੇ ਹੱਲ ਜੇ ਫਾਰਮ ਦਾ। ਤੇ ਅਦਾਇਗੀ ਵਗੈਰਾ ਤਾਂ ਮਤਲਬ ਸਾਰੀ ਕਲੀਅਰ ਕਰਤੀ ਹੈ ਜੀ, ਜੋ ਵੀ ਲੈਣ ਦੇਣ ਸਾਡਾ ਆਪਸ ਵਿੱਚ ਸੀਗਾ ਮਤਲਬ ਉਹ ਇਹ ਦੋਨਾਂ ਧਿਰਾਂ ਨੇ, ਆੜ੍ਹਤੀਆਂ ਤੇ ਇਹਨਾਂ ਨੇ ਸਾਰਾ ਸਾਡਾ ਕਲੀਅਰ ਕਰਵਾਤਾ। ਤੇ ਅੱਗੇ ਤੋਂ ਮਤਲਬ ਸਾਡਾ ਅੱਜ ਤੋਂ ਹਾਂ ਰਾਜੀਨਾਮਾ ਜੀ, ਖਾਲੀ ਚੈੱਕ ਆ ਜਿਹੜੇ ਉਹ ਇਹਨਾਂ ਨੂੰ ਅਸੀਂ ਰਿਟਰਨ ਕਰਤੇ ਜੀ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਬਾਈ।
ਕੀ ਕਹਿਣਾ ਚਾਹੁੰਦੇ, ਜਿਹੜਾ ਤੁਹਾਡਾ ਮਸਲਾ ਸੀਗਾ ਕਿਸ ਤਰ੍ਹਾਂ ਨਿਬੜਿਆ, ਕੀ ਤੁਹਾਡਾ ਰਾਜੀਨਾਮਾ ਹੋਇਆ?
ਬਈ ਰਾਜੀਨਾਮਾ ਚੈੱਕ ਆ ਗਏ, ਸਾਰਾ ਕੁਝ ਆ ਗਿਆ ਰਾਜੀਨਾਮਾ, ਹੁਣ ਕੋਈ ਚੱਕਰ ਨਹੀਂ।
ਕਿੰਨੇ ਪੈਸਿਆਂ ਦੇ ਵਿੱਚ ਤੁਹਾਡਾ ਰਾਜੀਨਾਮਾ ਜਿਹੜਾ ਹੋਇਆ?
ਪੈਸੇ ਕੋਈ ਨਹੀਂ, ਬਸ ਲੈਣ ਦੇਣ ਸੈੱਟ ਹੋ ਗਿਆ, ਕਿਹੜੀ ਬਣਦੇ ਸੀ ਦੇਤੇ ਆ।
ਜੇ ਫਾਰਮ
ਜੇ ਫਾਰਮ ਮਿਲ ਗਏ ਨੇ।
ਜੇ ਫਾਰਮ ਮਿਲ ਜਾਣਗੇ, ਜਿਹੜੇ ਚੈੱਕ ਸੀ ਤੁਹਾਨੂੰ ਵਾਪਸ ਤੁਹਾਡਾ ਹੁਣ ਦੋਵਾਂ ਦਾ ਸਾਰਿਆਂ ਦਾ ਰਾਜੀਨਾਮਾ ਹੋ ਗਿਆ?
ਹਾਂ। ਆ ਗਏ ਵਾਪਸ। ਹਾਂਜੀ, ਰਾਜੀਨਾਮਾ ਹੋ ਗਿਆ ਜੀ। ਹਾਂ, ਧੰਨ
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਜੋ ਆੜ੍ਹਤੀ ਤੇ ਕਿਸਾਨ ਦਾ ਮਸਲਾ ਸੀਗਾ ਕਿਸ ਤਰ੍ਹਾਂ ਦਾ ਰਿਹਾ ਪ੍ਰਭਾਵ?
ਜੋ ਹਰਪ੍ਰੀਤ ਸਿੰਘ ਤੇ ਲਖਵਿੰਦਰ ਸਿੰਘ ਦਾ ਜੋ ਕੋਈ ਆੜ੍ਹਤ ਦਾ ਲੈਣ ਦੇਣ ਦਾ ਕੋਈ ਰੌਲਾ ਸੀ, ਉਹ ਕਿਰਤੀ ਕਿਸਾਨ ਯੂਨੀਅਨ ਤੇ ਆੜ੍ਹਤੀ ਐਸੋਸੀਏਸ਼ਨ ਨੇ ਬਹਿ ਕੇ ਦੋਨਾਂ ਨੂੰ ਜੋ ਗਲਤ ਫਹਿਮੀਆਂ ਸੀ ਇਹਨਾਂ ਦੀਆਂ ਦੂਰ ਕਰਤੀਆਂ। ਜੋ ਵੀ ਲੈਣ ਦੇਣ ਸੀ ਇਹਨਾਂ ਦਾ, ਉਹ ਨਿਬੜ ਚੁੱਕਿਆ। ਜੋ ਚੈੱਕ ਸੀ ਹਰਪ੍ਰੀਤ ਆੜ੍ਹਤੀ ਕੋਲ, ਉਹ ਵੀ ਉਹਨਾਂ ਨੇ ਵਾਪਸ ਦੇ ਦਿੱਤੇ ਆ। ਜਿਹੜੇ ਜੇ ਫਾਰਮ ਉਹਨਾਂ ਦੇ ਸੀ ਰਹਿੰਦੇ, ਉਹ ਬਣਵਾ ਕੇ ਦੇਣੇ। ਹੁਣ ਇਹਨਾਂ ਦਾ ਕੋਈ ਵੀ ਆਵੇ ਦੀ ਜਿਹੜਾ ਕੋਈ ਲੈਣ ਦੇਣ ਦਾ ਕਿਸੇ ਕਿਸਮ ਦਾ ਕੋਈ ਰੌਲਾ ਨਹੀਂ ਹੈ।
ਧੰਨਵਾਦ, thank you.